ਵਿੱਚ ਵੀ ਪਾਣੀ ਪਾਣੀ ਪਾਉਂਦੇ।
ਇਹ ਉੱਡਣ ਦਾ ਡਰ ਰਹਿੰਦਾ ਆ ਜਦੋਂ ਹਨੇਰੀ ਆਉਂਦੀ ਆ ਨਾ, ਉੱਡ ਤੇ ਉਹ ਵੀ ਜਾਊਗੀ।
ਦਵਾਈ ਦੂਜੀ ਪਈ ਆ, ਉਹ ਜਦੋਂ ਹਨੇਰੀ ਆਉਣੀ ਮੈਨੂੰ ਬੰਨਣੀ ਵੀ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਕਾਫੀ ਦਿਨਾਂ ਬਾਅਦ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਮੈਂ ਆਈ ਸੀ ਆਪਣੀ ਸਿਸਟਰ ਦੇ ਘਰ ਤੇ ਉਹਨੇ ਘਰ ਦੇ ਵਿੱਚ ਜਿਹੜਾ ਆ ਉਹ ਕਾਫੀ ਸਾਰੇ ਫੁੱਲ ਬੂਟੇ ਲਗਾਏ ਹੋਏ ਆ ਤੇ ਜਿਹਦੇ ਵਿੱਚ ਸਬਜ਼ੀਆਂ ਵੀ ਆ, ਫੁੱਲ ਆ, ਕਾਫੀ ਸਾਰੀਆਂ ਸਬਜ਼ੀਆਂ ਵੀ ਉਗਾਈਆਂ ਹੋਈਆਂ ਆ। ਵੈਸੇ ਵੀ ਅੱਜ ਕੱਲ੍ਹ ਜਿਹੜਾ ਇਹ ਬਹੁਤ ਹੀ ਟ੍ਰੈਂਡ ਚੱਲ ਰਿਹਾ ਆ ਘਰ ਦੇ ਵਿੱਚ ਸਬਜ਼ੀਆਂ ਉਗਾਉਣ ਦਾ। ਇਹਦੇ ਬਹੁਤ ਹੀ ਸਾਰੇ ਸਾਨੂੰ ਫਾਇਦੇ ਆ, ਕਿਉਂਕਿ ਜਦੋਂ ਅਸੀਂ ਬਾਜ਼ਾਰ ਤੋਂ ਸਬਜ਼ੀਆਂ ਲਿਆਉਂਦੇ ਆ ਨਾ, ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਜਿਹੜੀਆਂ ਸਬਜ਼ੀਆਂ ਹੁੰਦੀਆਂ ਆ ਜਾਂ ਤੇ ਬਹੀਆਂ ਹੁੰਦੀਆਂ, ਮਤਲਬ ਕਿ ਦੋ ਦੋ ਤਿੰਨ ਤਿੰਨ ਦਿਨ ਪੁਰਾਣੀਆਂ ਹੁੰਦੀਆਂ ਆ, ਜਾਂ ਫਿਰ ਜਿਹੜਾ ਆ ਉਹਨਾਂ ਨੂੰ ਬਹੁਤ ਸਾਰੇ ਕੀਟਨਾਸ਼ਕ ਵਗੈਰਾ ਦਵਾਈਆਂ ਲੱਗੀਆਂ ਹੁੰਦੀਆਂ ਆ। ਅਸੀਂ ਕਈ ਵਾਰੀ ਨੋਟਿਸ ਕਰਦੇ ਹਾਂ ਕਿ ਜਦੋਂ ਅਸੀਂ ਘਰ ਸਬਜ਼ੀ ਲਿਆਉਂਦੇ ਹਾਂ ਨਾ, ਉਹਨਾਂ ਦਾ ਜਿਹੜਾ ਕਲਰ ਆ ਉਹ ਚੇਂਜ ਹੋਇਆ ਹੁੰਦਾ ਆ। ਮੈਂ ਜਿਹੜਾ ਆ ਉਹ ਖਾਸ ਤੌਰ 'ਤੇ ਗੋਭੀ ਵਗੈਰਾ ਤੇ ਬਿਲਕੁਲ ਨਹੀਂ ਖਾਂਦੀ, ਕਿਉਂਕਿ ਮੈਨੂੰ ਲੱਗਦਾ ਹੈ ਗੋਭੀ ਜਿਹੜੀ ਆ ਉਹ ਹਮੇਸ਼ਾ ਜਿਹੜੀ ਆ ਉਹ ਜਾਮਨੀ ਜਿਹੇ ਰੰਗ ਦੀ ਹੁੰਦੀ ਆ। ਮੈਂ ਇੱਕ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀਗਾ। ਸੋ ਮੈਨੂੰ ਜਿਹੜਾ ਆ ਬਹੁਤ ਵਧੀਆ ਲੱਗਾ ਤੇ ਮੈਂ ਕਾਫੀ ਸਾਰੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਵੇਖਦੀ ਹਾਂ, ਜਿਨ੍ਹਾਂ ਨੇ ਮਤਲਬ ਕਿ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਜਿਹੜਾ ਆ ਉਹ ਬਹੁਤ ਸਾਰੀਆਂ ਸਬਜ਼ੀਆਂ ਉਗਾਈਆਂ ਹੋਈਆਂ ਆ। ਤੇ ਇਹ ਜਿਹੜੇ ਬੈਗ ਆ ਨਾ, ਇਹ ਬੈਗ ਜਿਹੜੇ ਆ ਇਹ ਬਹੁਤ ਹੀ ਵਧੀਆ ਆ। ਅਸੀਂ ਵੀ ਸੋਚ ਰਹੇ ਹਾਂ ਕਿ ਅਸੀਂ ਵੀ ਆਪਣੇ ਛੱਤ ਦੇ ਉੱਤੇ ਜਿਹੜਾ ਆ ਥੋੜ੍ਹੀ ਜਿਹੀ ਗਾਰਡਨਿੰਗ ਕਰੀਏ। ਮਿਹਨਤ ਤੇ ਬਹੁਤ ਚਾਹੀਦੀ ਆ ਇਸ ਵਾਸਤੇ, ਬਟ ਟਰਾਈ ਜ਼ਰੂਰ ਕਰਾਂਗੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਸੋ ਇਹਦੇ ਵਾਸਤੇ ਜਿਹੜਾ ਆ ਕੁਛ ਐਫਰਟ ਜਿਹੜੇ ਕਰਨੇ ਪੈਣੇ ਆ ਤੇ ਪਰ ਹਾਂ, ਇਹ ਜਿਹੜੀਆਂ ਸਬਜ਼ੀਆਂ ਆ ਸਾਡੀ ਸਿਹਤ ਲਈ ਬਹੁਤ ਹੀ ਵਧੀਆ ਹੁੰਦੀਆਂ। ਮਿਹਨਤ ਜ਼ਰੂਰ ਲੱਗਦੀ ਆ, ਬਟ ਸਾਡੇ ਲਈ ਜਿਹੜੀਆਂ ਆ ਉਹ ਸਿਹਤਮੰਦ ਵੀ ਹੁੰਦੀਆਂ ਆ। ਜਦੋਂ ਅਸੀਂ ਬਾਜ਼ਾਰ ਦੀਆਂ ਸਬਜ਼ੀਆਂ, ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਹਰੇਕ ਚੀਜ਼ ਦੇ ਵਿੱਚ ਜਿਹੜਾ ਆ ਉਹ ਮਿਲਾਵਟ ਆ, ਜਾਂ ਅਸੀਂ ਜਿਹੜੇ ਦੁੱਧ ਵਗੈਰਾ ਪੀਂਦੇ ਹਾਂ ਉਹਨਾਂ ਨੂੰ ਵੀ ਜਿਹੜਾ ਸੇਵ ਕੀਤਾ ਜਾਂਦਾ ਆ, ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾਂਦਾ ਆ। ਸੋ ਕਾਫੀ ਕੁਛ ਜਿਹੜਾ ਆ ਉਹ ਸਾਡੇ ਸਿਹਤ ਦੇ ਉੱਤੇ ਵੀ ਇਫੈਕਟ ਕਰਦਾ। ਅਸੀਂ ਜਿੰਨਾ ਮਰਜ਼ੀ ਕਹਿ ਲਈਏ ਕਿ ਅਸੀਂ ਸ਼ੁੱਧ ਖਾ ਰਹੇ ਹਾਂ, ਸ਼ੁੱਧ ਖਾ ਰਹੇ ਹਾਂ, ਬਟ ਨਹੀਂ, ਜੋ ਫਰੈਸ਼ ਚੀਜ਼ ਹੁੰਦੀ ਆ ਨਾ ਉਹ ਫਰੈਸ਼ ਹੀ ਹੁੰਦੀ ਆ। ਜਿਹੜੀ ਅਸੀਂ ਆਪਣੇ ਹੱਥੀਂ ਤੋੜ ਕੇ ਉਹਨੂੰ ਬਣਾ ਕੇ ਖਾਣਾ ਨਾ ਉਹ ਫਰੈਸ਼ ਹੁੰਦੀ ਆ। ਬਾਕੀ ਅਸੀਂ ਮਾਰਕੀਟ ਤੋਂ ਜੋ ਵੀ ਚੀਜ਼ ਲੈ ਆਈਏ ਨਾ, ਚਾਹੇ ਉਹ ਪੈਕਟ ਬੰਦ ਹੋਵੇ, ਚਾਹੇ ਜਿਵੇਂ ਵੀ ਹੈ ਨਾ, ਅਸੀਂ ਪਿਓਰ ਨਹੀਂ ਕਹਿ ਸਕਦੇ। ਕੋਈ ਵੀ ਚੀਜ਼ ਪਿਓਰ ਨਹੀਂ ਆ, ਕਿਉਂਕਿ ਉਹਨਾਂ ਦੇ ਵਿੱਚ ਕੁਝ ਨਾ ਕੁਝ ਜਿਹੜਾ ਕੀਟਨਾਸ਼ਕ ਜਾਂ ਪ੍ਰਜ਼ਰਵੇਟਿਵ ਜਿਹੜੇ ਆ ਯੂਜ਼ ਹੋਏ ਹੀ ਹੁੰਦੇ ਆ।
ਸੋ ਅਸੀਂ ਵੀ ਸੋਚ ਰਹੇ ਹਾਂ ਕਿ ਅਸੀਂ ਵੀ ਆਪਣੇ ਘਰ ਜਿਹੜਾ ਆ ਛੱਤ ਦੇ ਉੱਤੇ ਔਰਗੈਨਿਕ ਖੇਤੀ ਕਰਨ ਦੀ ਕੋਸ਼ਿਸ਼ ਕਰੀਏ, ਬਟ ਇਹਦੇ ਵਾਸਤੇ ਬਹੁਤ ਸਾਰਾ ਐਫਰਟ ਚਾਹੀਦਾ ਆ। ਸੋ ਟਰਾਈ ਜ਼ਰੂਰ ਕਰਾਂਗੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਘਰ ਵਿੱਚ ਹੀ ਤੁਸੀਂ ਜਿਹੜੀ ਖਾਦ ਆ ਉਹ ਤਿਆਰ ਕਰ ਸਕਦੇ ਹੋ। ਜਿਵੇਂ ਅਸੀਂ ਸਬਜ਼ੀਆਂ ਦੀ ਵੇਸਟੇਜ ਹੁੰਦੀ ਆ ਨਾ, ਉਹਨਾਂ ਤੋਂ ਹੀ ਅਸੀਂ ਜਿਹੜਾ ਆ ਉਹਦੀ ਖਾਦ ਵੀ ਤਿਆਰ ਕਰ ਸਕਦੇ ਹਾਂ। ਸੋ ਮੈਂ ਕਾਫੀ ਇੰਟਰਸਟ ਲੈ ਕੇ ਵੇਖ ਰਹੀ ਸੀ, ਮੈਨੂੰ ਵੀ ਬਹੁਤ ਸ਼ੌਂਕ ਆ, ਬਟ ਇਹਦੇ ਵਾਸਤੇ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਐਫਰਟ ਬਹੁਤ ਚਾਹੀਦਾ, ਬਹੁਤ ਮਿਹਨਤ ਚਾਹੀਦੀ ਆ। ਸੋ ਕਾਫੀ ਕੁਝ ਲੱਗਾ ਹੋਇਆ, ਹਰੀ ਮਿਰਚ, ਟਮਾਟਰ, ਬੈਂਗਣ, ਤੇ ਇਹ ਜਿਹੜੀਆਂ ਆ ਇਹ ਘਰ ਦੀ ਮਿਹਨਤ ਦੇ ਨਾਲ ਇਹ ਆ ਕਿ ਸਾਡੀ ਹੈਲਥ ਜਿਹੜੀ ਆ ਉਹ ਸਹੀ ਰਹਿ ਸਕਦੀ ਆ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਨਾਲ ਵਧੀਆ ਤੋਂ ਵਧੀਆ ਵਲੌਗ ਸ਼ੇਅਰ ਕਰਾਂ, ਬਟ ਸਮ ਟਾਈਮ ਜੋ ਅਸੀਂ ਸੋਚਦੇ ਹਾਂ ਉਹ ਨਹੀਂ ਹੁੰਦਾ, ਕੋਈ ਨਾ ਕੋਈ ਪ੍ਰੋਬਲਮ ਜਿਹੜੀ ਕ੍ਰੀਏਟ ਹੋ ਹੀ ਜਾਂਦੀ ਆ, ਕਈ ਵਾਰੀ ਹੈਲਥ ਇਸ਼ੂ ਆ ਜਾਂਦੇ ਆ। ਬਟ ਸਾਡਾ ਕੰਮ ਆ ਤੁਹਾਡੇ ਨਾਲ ਖੁਸ਼ੀਆਂ ਸਾਂਝੀਆਂ ਕਰਨਾ, ਤੁਹਾਨੂੰ ਜਾਣਕਾਰੀ ਦੇਣਾ, ਕੁਕਿੰਗ ਰੈਸਪੀਜ਼ ਸ਼ੇਅਰ ਕਰਨੀ। ਸੋ ਆਪਣੀਆਂ ਪ੍ਰੋਬਲਮ ਅਸੀਂ ਤੁਹਾਡੇ ਅੱਗੇ ਨਹੀਂ ਰੱਖ ਸਕਦੇ। ਸੋ ਮੇਰੇ ਜਿਹੜੇ ਵਲੌਗ ਆ ਉਹ ਕਈ ਵਾਰੀ ਲੇਟ ਹੋ ਜਾਂਦੇ ਆ, ਬਟ ਮੈਂ ਕੋਸ਼ਿਸ਼ ਕਰੂੰਗੀ ਤੁਹਾਡੇ ਨਾਲ ਵਧੀਆ ਤੋਂ ਵਧੀਆ ਵਲੌਗ ਜਿਹੜੇ ਆ ਉਹ ਸ਼ੇਅਰ ਕਰਾਂ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਟਮਾਟਰ ਆ ਤੇ ਬੈਂਗਣ ਵੀ ਲੱਗੇ ਹੋਏ ਆ। ਸੋ ਜਦੋਂ ਅਸੀਂ ਆਪਣੀ ਗਾਰਡਨਿੰਗ ਸ਼ੁਰੂ ਕਰਾਂਗੇ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਇੰਨਾ ਹੀ ਸ਼ੇਅਰ ਕਰਦੀ ਹਾਂ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਆਉਂਦੀ ਹੈ ਕਿ ਅੱਛਾ, ਫੋਟੋ ਖਿੱਚੀ ਮੇਰੀ।
Thank you for watching.